ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜੇ। ਹੋਰ ਫਲਾਈਟ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਹਾਂਜੀ, ਠੀਕ ਸੀ। ਫਸਟ ਟਾਈਮ ਬੈਠੀ ਸੀ ਨਾ, ਤਾਂ ਥੋੜ੍ਹੀ ਝਿਜਕ ਸੀ।
ਹੂੰ। ਲੈ ਜੋਤ, ਪਹੁੰਚ ਗਏ ਆਪਾਂ ਆਪਣੇ ਘਰ। ਆ ਤੇਰੀ ਭਾਬੀ ਨੇ ਅੱਜ ਡੇ ਆਫ ਲਿਆ ਤੇਰੇ ਆਉਣ ਕਰਕੇ। ਕੁਲਦੀਪ, ਹਾਂ, ਮੈਂ ਲੈ ਆਇਆ ਜੋਤ ਨੂੰ ਏਅਰਪੋਰਟ ਤੋਂ।
Hi Jot, welcome to Australia.
ਸਤਿ ਸ਼੍ਰੀ ਅਕਾਲ ਭਾਬੀ ਜੀ।
ਕਿਵੇਂ ਰਿਹਾ ਟਰੈਵਲ ਤੇਰਾ?
ਹਾਂਜੀ, ਵਧੀਆ ਸੀ।
ਮਾਮੀ ਜੀ ਤਾਂ ਬਾਹਲੀ ਫਿਕਰ ਕਰਦੇ ਸੀ ਤੇਰੀ।
ਚੱਲ ਐਂ ਕਰ, ਪਹਿਲਾਂ ਚਾਹ ਪਾਣੀ ਬਣਾ ਲੈ, ਮੁੜ ਕੇ ਜਦ ਤੱਕ ਫਰੈਸ਼ ਹੋ ਲੈਂਦੀ ਹੈ। ਆ ਜਾਓ।
ਹਾਂਜੀ, ਮੈਂ ਬਣਾਉਂਦੀ ਆ ਚਾਹ, ਤੁਸੀਂ ਬੈਠੋ।
ਹੂੰ ਹੂੰ। ਸਤਿ ਸ਼੍ਰੀ ਅਕਾਲ ਮਾਮੀ ਜੀ।
ਹਰਮਨ, ਕੀ ਹਾਲ ਹੈ ਪੁੱਤਰਾ?
ਹਾਂਜੀ ਮਾਮੀ ਜੀ, ਮੈਂ ਬਿਲਕੁਲ ਠੀਕ ਹਾਂ।
ਕੁਲਦੀਪ ਦਾ ਕੀ ਹਾਲ ਹੈ?
ਹਾਂਜੀ ਮਾਮੀ ਜੀ, ਕੁਲਦੀਪ ਵੀ ਠੀਕ ਹੈ ਜੀ। ਤੁਸੀਂ ਦੱਸੋ ਮਾਮੀ ਜੀ, ਪੂਰੇ ਸਾਰੇ ਠੀਕ ਨੇ?
ਸਾਰੇ ਵਧੀਆ। ਹਰਮਨ, ਤੇਰੇ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਸੀ ਨਾ, ਮੇਰੀ ਭਤੀਜੀ ਨੇ ਤੁਹਾਡੇ ਸ਼ਹਿਰ ਆਣਾ ਹੈ, ਕਾਲਜ ਲਿਆ ਹੈ।
ਹਾਂਜੀ ਮਾਮੀ ਜੀ, ਮੈਨੂੰ ਯਾਦ ਹੈ, ਤੁਸੀਂ ਬਿਲਕੁਲ ਬੇਫਿਕਰ ਹੋ ਜਾਓ।
ਆਪਣੇ ਘਰੇ ਰੱਖੀ ਪੁੱਤ ਕੁੜੀ, ਕਦੇ ਉਹ ਘਰੋਂ ਬਾਹਰ ਨਹੀਂ ਨਿਕਲੀ। ਬਗਾਨੇ ਮੁਲਕ ਮੁੰਡੇ ਦਾ ਜਿੱਥੇ ਮਰਜ਼ੀ ਰਹਿ ਲੈਣ, ਬਟ ਕੁੜੀਆਂ ਦਾ ਔਖਾ ਹੋ ਜਾਂਦਾ ਆ।
ਅ- ਹਾਂਜੀ ਮਾਮੀ ਜੀ, ਆਪਣੇ ਕੋਲ ਅ, ਕਮਰੇ ਤਾਂ ਹੈਗੇ ਨੇ ਐਕਸਟਰਾ ਉਰੇ। ਪਹਿਲਾਂ ਤਾਂ ਆਪਾਂ ਦੇਣਾ ਸੀ ਕਿਸੇ ਨੂੰ ਕਿਰਾਏ ਤੇ, ਪਰ ਕੋਈ ਗੱਲ ਨਹੀਂ, ਹੁਣ ਆਹ ਕੁੜੀ ਰਹਿ ਲੂਗੀ।
ਆਪਣਾ ਐਡਰੈਸ ਭੇਜ ਦੇਵੀਂ, ਭਾਵੇਂ ਛੁੱਟੀ ਲੈ ਕੇ ਆਈਂ, ਪਰ ਏਅਰਪੋਰਟ ਤੋਂ ਆਪ ਲੈ ਕੇ ਜਾਵੀਂ।
ਮਾਮੀ ਜੀ, ਮੈਂ ਆਪ ਜਾਊਂਗਾ, ਮੈਂ ਛੁੱਟੀ ਲੈ ਲਈ ਉਸ ਦਿਨ ਦੀ ਤੇ ਮੈਂ ਆਪ ਕੁੜੀ ਨੂੰ ਜਾ ਕੇ ਪਿਕ ਕਰਕੇ ਲਿਆਉਂਗਾ ਏਅਰਪੋਰਟ ਤੋਂ।
ਕੁਲਦੀਪ ਨੇੜੇ ਆ ਤਾਂ ਗੱਲ ਕਰਵਾ ਦੇ।
ਕੁਲਦੀਪ ਨੇੜੇ ਹੈ। ਹਾਂ, ਮੈਂ ਕਰਾਉਣਾ ਗੱਲ, ਇੱਕ ਮਿੰਟ।
ਸਤਿ ਸ਼੍ਰੀ ਅਕਾਲ ਮਾਮੀ ਜੀ। ਸਾਰੇ ਠੀਕ ਠਾਕ ਮਾਮੀ ਜੀ, ਤੁਸੀਂ ਦੱਸੋ ਸਾਰੇ ਕਿਵੇਂ ਹੋ?
ਪੰਦਰਾਂ ਦਿਨਾਂ ਤੱਕ ਤੁਹਾਡੀ ਨਨਾਣ ਆਵੇਗੀ, ਧਿਆਨ ਰੱਖੀ ਕੁੜੀ ਦਾ।
ਤੁਸੀਂ ਬੇਫਿਕਰ ਹੋ ਕੇ ਭੇਜੋ, ਅਸੀਂ ਹੈਗੇ ਆ ਨਾ ਇੱਥੇ। ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਮਾਮੀ ਜੀ। ਹਰਮਨ, ਐ ਕਿਵੇਂ ਰਹਿ ਲੂਗੀ ਕੁੜੀ ਆਪਣੇ ਨਾਲ ਆ ਕੇ? ਫਿਰ ਖਰਚੇ ਤਾਂ ਆਪਣੇ ਨਹੀਂ ਪੂਰੇ ਹੁੰਦੇ।
ਹੁਣ ਮੈਂ ਮਾਮੀ ਨੂੰ ਕੀ ਕਹਿ ਜਾਂਦਾ?
ਯਾਰ, ਤੁਸੀਂ ਕਹਿ ਦਿੰਦੇ ਵੀ ਇੱਥੇ ਨੇੜੇ ਘਰ ਦਵਾ ਦਿੰਦੇ ਆ ਕਿਤੇ, ਸਾਡਾ ਘਰ ਛੋਟਾ ਆ।
ਹੁਣ ਕੱਲ ਨੂੰ ਕੁੜੀ ਨੇ ਜਦੋਂ ਉਰੇ ਆਉਣਾ ਸੀਗਾ, ਆਪਣੇ ਕੋਲ ਚਾਰ ਬੈੱਡਰੂਮ ਹੈ, ਪਤਾ ਤਾਂ ਲੱਗ ਹੀ ਜਾਣਾ ਸੀ ਉਹਨੂੰ।
ਯਾਰ, ਦੋ ਕਮਰਿਆਂ ਨੂੰ ਆਪਾਂ ਤਾਲਾ ਲਾ ਦਿੰਦੇ ਤੇ ਕਹਿ ਦਿੰਦੇ ਸਾਡਾ ਸਮਾਨ ਪਿਆ। ਤੁਸੀਂ ਵੀ ਨਾ ਬਸ।
ਯਾਰ ਕੁਲਦੀਪ, ਗੱਲ ਸੁਣ ਮੇਰੀ, ਕੀ ਦੋ ਟਾਈਮ ਦੀ ਰੋਟੀ ਹੋਏਗੀ? ਉਹ ਨਾਲੇ ਜਦੋਂ ਬੰਦਾ ਨਾਲ ਰਹਿੰਦਾ ਹੈ, ਅਗਲਾ ਖਰਚਾ ਪਾਣੀ ਦੇਖਦਾ, ਅਗਲਾ ਸ਼ੇਅਰ ਕਰ ਲੈਂਦਾ ਹੈ।
ਸ਼ੇਅਰ ਤੇ ਜਿਹੜਾ ਤੁਹਾਡੀ ਭੂਆ ਦਾ ਰਿਸ਼ਤੇਦਾਰਾਂ ਦਾ ਮੁੰਡਾ ਆਇਆ ਸੀ, ਉਹ ਉਹਨੇ ਕੀ ਸ਼ੇਅਰ ਕਰਤਾ ਸੀ?
ਯਾਰ ਹੁਣ ਤੂੰ ਮੂਡ ਨਾ ਖਰਾਬ ਕਰ ਛੁੱਟੀ ਵਾਲੇ ਦਿਨ। ਖਾਣ ਪੀਣ ਨੂੰ ਬਣਾ ਲੈ, ਮੁੜ ਕੇ ਗਰੋਸਰੀ ਵਗੈਰਾ ਲੈ ਆਵਾਂਗੇ।
ਯਾਰ, ਇੱਕ ਤਾਂ ਨਾ ਸਰਕਾਰਾਂ ਨੇ ਆਈਲੈਟਸ ਵਾਲਾ ਚੰਗਾ ਕੰਮ ਚਲਾਇਆ। ਲੋਕਾਂ ਦੇ ਜਵਾਕ ਨਾ ਜੰਮਦੇ ਬਾਅਦ ਚ ਨੇ, ਬਾਹਰਲਿਆਂ ਨੂੰ ਫੋਨ ਪਹਿਲਾਂ ਲਾ ਦੇਣਗੇ, ਅੱਗੇ ਜੀ ਸਾਡਾ ਜਵਾਕ ਭੇਜਾਂਗੇ, ਸਾਂਭ ਲਿਓ। ਲੋ ਜੋਤ, ਚਾਹ ਪੀਓ।
ਲੈ ਵੀ ਕੁੜੀਏ, ਚੱਕ ਗਰਮ ਗਰਮ ਚਾਹ।
ਹੋਰ ਪੰਜਾਬ ਕਿਵੇਂ ਸੀ ਸਾਰੇ? ਬਾਹਲੇ ਉਦਾਸ ਤਾਂ ਨਹੀਂ ਹੋਏ?
ਹਾਂਜੀ ਭਾਬੀ ਜੀ, ਠੀਕ ਸੀ। ਉਦਾਸ ਤਾਂ ਸੀ ਕਿਉਂਕਿ ਮੈਂ ਘਰੋਂ ਕਦੇ ਦੂਰ ਨਹੀਂ ਨਾ ਹੋਈ।
ਚਲੋ ਕੋਈ ਨਾ, ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਜਾ ਕੇ ਨਾ ਖਾਣੇ ਦੀ ਤਿਆਰੀ ਕਰ ਲਵਾਂ।
ਲੈ ਸਲਾਦ ਨੂੰ ਕੱਟ ਲਈ ਨਾਲ।
ਹਾਂਜੀ।
ਹਾਂਜੀ ਮਾਮੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਪੁੱਤਰ।
ਹਾਂਜੀ ਮਾਮੀ, ਬਸ ਪਹੁੰਚੇ ਸੀ ਉਹਨੇ ਘਰੇ, ਚਾਹ ਪਾਣੀ ਪੀਂਦੇ ਸੀ। ਹਾਂ, ਮੈਂ ਕਰਾਉਣਾ ਜੋਤ ਨਾਲ ਗੱਲ, ਹਾਂ, ਨੇੜੇ ਬੈਠੀ ਹੈ। ਹਾਂ, ਮਾਮੀ ਦਾ ਫੋਨ ਹੈ।
ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ ਭੂਆ ਜੀ, ਮੈਂ ਪਹੁੰਚ ਗਈ ਠੀਕ ਠਾਕ।
ਪੁੱਤ, ਆਪਣੇ ਘਰੇ ਵੀ ਫੋਨ ਕਰ ਲਈ।
ਹਾਂਜੀ ਭੂਆ ਜੀ।
ਲੈ ਕਰ ਜੋਤ, ਜਦ ਤੱਕ ਤੇਰੀ ਭਾਬੀ ਰੋਟੀ ਪਾਣੀ ਬਣਾਉਂਦੀ ਹੈ, ਤੂੰ ਆਰਾਮ ਕਰ ਲੈ।
ਹਾਂਜੀ ਵੀਰੇ, ਮੇਰਾ ਕਮਰਾ।
ਕੁਲਦੀਪ।
ਹੁਣ ਕੀ ਹੋਇਆ?
ਯਾਰ ਆ ਰੂਮ 'ਚ ਦੇਖ ਲੈ ਜੇ ਤੇਰਾ ਕੋਈ ਸਮਾਨ ਪਿਆ, ਉਧਰ ਰੱਖ ਲੈ, ਮੁੜ ਕੇ ਮੇਰੇ ਸਿੰਗਲ ਬੈੱਡ ਲਾ ਦੂੰਗਾ।
ਕੋਈ ਬੈੱਡ ਬੁੱਡ ਲਾਉਣ ਦੀ ਲੋੜ ਨਹੀਂ ਹੈਗੀ, ਉੱਥੇ ਗੱਦਾ ਸੁੱਟ ਦੋ ਚੁੱਪਚਾਪ। ਨਾਲੇ ਸਾਡਾ ਮੂਡ ਦੇਖੂਗੀ ਨਾ, ਆਪੇ ਟਾਲਾ ਕਰ ਜੂਗੀ।
ਯਾਰ ਉਹਨੇ ਕਿਹੜਾ ਸਾਰੀ ਉਮਰ ਰਹਿਣਾ ਇੱਥੇ? ਨਾਲੇ ਜੇ ਕੱਲ ਮਾਮਾ ਜੀ ਨੂੰ ਗੱਲ ਕਰਤੀ, ਗੁੱਸੇ ਹੋਣਗੇ।
ਹੋ ਜਾਣ ਫਿਰ ਗੁੱਸੇ, ਅਸੀਂ ਤਾਂ ਇੱਥੇ ਹੀ ਰਹਿਣਾ ਨਾ, ਉੱਥੇ ਜਾ ਕੇ ਇੱਕ ਮਹੀਨੇ ਤੋਂ ਵੱਧ ਤਾਂ ਰਿਹਾ ਨਹੀਂ ਜਾਂਦਾ।
ਆਪਣੀ ਜੜ੍ਹਾਂ ਉੱਥੇ ਹੀ ਨੇ, ਤੇ ਤੂੰ ਸੋਚ ਵੀ ਕਿਵੇਂ ਲਿਆ ਕਿ ਜੜ੍ਹਾਂ ਤੋਂ ਬਿਨਾਂ ਕੋਈ ਦਰਖਤ ਖੜ ਸਕਦਾ ਹੈ? ਤੇ ਅਸੀਂ ਆਪ ਹੀ ਆਪਣੀ ਜੜ੍ਹਾਂ ਵੱਢਣ ਲੱਗੇ।
ਸਾਡੀ ਜੌਬ ਤੇ ਨਾ ਹਰ ਰੋਜ਼ ਇਹੀ ਗੱਲਾਂ ਹੁੰਦੀਆਂ ਨੇ, ਕਿਸੇ ਦੇ ਦੋ ਆ ਗਏ, ਕਿਸੇ ਦੇ ਚਾਰ ਆ ਗਏ। ਇੱਕ ਮਹੀਨੇ ਦਾ ਕਹਿ ਕੇ ਆਉਂਦੇ, ਮੁੜ ਕੇ ਛੇ ਛੇ ਮਹੀਨੇ ਜਾਂਦੇ ਨਹੀਂ ਅਗਲੇ, ਛੇ ਮਹੀਨੇ ਬਾਅਦ ਲੱਤ ਮਾਰ ਕੇ ਨਿਕਲ ਜਾਂਦੇ ਆ।
ਤੂੰ ਇੰਡੀਆ 'ਚ ਦੇਖ, ਆਪਾਂ ਨੂੰ ਕਿੰਨਾ ਚਾਅ ਹੁੰਦਾ ਸੀ ਕਿਸੇ ਰਿਸ਼ਤੇਦਾਰ ਦੇ ਆਉਣ ਦਾ, ਤੇ ਜਦੋਂ ਵਿਆਹ ਸ਼ਾਦੀਆਂ ਤੇ ਉਦੋਂ ਤਾਂ ਜੀ ਕਰਦਾ ਸੀ ਕਦੇ ਜਾਣ ਹੀ ਨਾ।
ਮੈਨੂੰ ਕੁਝ ਨਹੀਂ ਪਤਾ ਹਰਮਨ, ਬਸ ਤੁਹਾਨੂੰ ਮੈਂ ਇੰਨਾ ਦੱਸਤਾ ਕਿ ਨਾ ਤਾਂ ਮੇਰੇ ਤੋਂ ਧੋ ਹੋਣ ਕੱਪੜੇ ਤੇ ਨਾ ਮੇਰੇ ਤੋਂ ਬਣੇ ਰੋਟੀ।
It's okay, ਮੈਂ ਆਪੇ ਉਹਦੇ ਨਾਲ ਗੱਲ ਕਰ ਲੂੰ, ਉਹ ਸਾਰਾ ਕੁਝ ਕਰ ਲਿਆ ਕਰੂ।
That sounds good. ਫਿਰ
ਨਾਲੇ ਨਾ ਮੇਰੀ ਗੱਲ ਸੁਣ, ਜਦੋਂ ਮੈਂ ਉਹਨੂੰ ਏਅਰਪੋਰਟ ਤੋਂ ਲੈ ਕੇ ਆਉਂ ਨਾ, ਰੱਬ ਦਾ ਵਾਸਤਾ ਹੈ, ਚੰਗੀ ਤਰ੍ਹਾਂ ਅਟੈਂਡ ਕਰੀ ਉਹਨੂੰ, ਆ ਮੱਥੇ ਤੇ ਤਿਉੜੀਆਂ ਨਾ ਪਾਈ।
ਤੁਹਾਨੂੰ ਕੀ ਲੱਗਦਾ ਐਡੀ ਕਮਲੀ ਆ ਮੈਂ? ਇੱਕ ਵਾਰ ਤਾਂ ਚੰਗੀ ਤਰ੍ਹਾਂ ਹੀ ਅਟੈਂਡ ਕਰੂੰ, ਪਰ ਜੇ ਜੋਕ ਚਿੰਬੜ ਗਈ ਨਾ, ਫਿਰ ਨਹੀਂ ਮੇਰੇ ਤੋਂ ਬਰਦਾਸ਼ਤ ਹੋਣਾ।
ਉਹ ਚੰਗਾ, ਕਿਉਂ ਗੁੱਸਾ ਕਰਦੀ ਐ?
Yes, coming.
Parcel for Harman. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆ ਹਰਮਨ ਦੇ ਨਾਂ ਤੋਂ ਪਾਰਸਲ ਆਇਆ ਸੀ।
ਵੀਰਾ ਤਾਂ ਘਰ ਹੈ ਨਹੀਂ।
ਕੋਈ ਗੱਲ ਨਹੀਂ, ਤੁਸੀਂ ਕਰ ਦਿਓ ਸਾਈਨ।
ਲਿਓ ਫੜਾ ਦਿਓ।
ਹਲੋ, ਤੁਸੀਂ ਭੈਣੇ ਨਵੇਂ ਆਏ ਹੋ ਇੰਡੀਆ ਤੋਂ?
ਹਾਂਜੀ ਵੀਰੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆ ਨੂੰ?
ਵੀਹ ਕੁ ਦਿਨ ਹੋ ਗਏ ਵੀਰੇ।
ਕੋਈ ਕੰਮ ਨਹੀਂ ਮਿਲਿਆ?
ਵੀਰੇ ਮੈਂ ਟਰਾਈ ਨਹੀਂ ਕੀਤਾ।
ਕਿ ਇੱਥੇ ਕਿੰਨਾ ਕੋਲ ਰਹਿ ਰਹੇ ਹੋ ਤੁਸੀਂ ਵੈਸੇ?
ਮੇਰੇ ਭੂਆ ਜੀ ਦੇ ਨਨਾਣ ਦਾ ਬੇਟਾ ਹੈ।
ਉਹਨਾਂ ਨੂੰ ਵੀ ਕਿਹਾ ਤੁਸੀਂ ਕੰਮ ਵਾਸਤੇ?
ਵੀਰੇ ਮੈਂ ਕਿਹਾ ਸੀ, ਵੀਰਾ ਕਹਿੰਦਾ ਮੈਂ ਦੇਖਦਾ ਆ।
ਕਿਹੜਾ ਪਿੰਡ ਆ ਵੈਸੇ ਤੁਹਾਡਾ?
ਵੀਰੇ ਮੇਰਾ ਪਿੰਡ ਪਾਇਲ ਦੇ ਕੋਲ ਰਾਏਪੁਰ ਪਿੰਡ ਆ।
ਓ ਅੱਛਾ, ਮੇਰਾ ਅਸਗਰੀਪੁਰ। ਤੁਸੀਂ ਤਾਂ ਮੇਰੇ ਗਵਾਂਢੀ ਪਿੰਡ ਤੋਂ।
ਅੱਛਾ।
ਤੁਸੀਂ ਐਂ ਕਰੋ, ਮੇਰਾ ਕੰਟੈਕਟ ਨੰਬਰ ਲੈ ਲਓ, ਜੇ ਕੋਈ ਜ਼ਰੂਰਤ ਹੋਈ ਤਾਂ ਮੈਨੂੰ ਜ਼ਰੂਰ ਕੰਟੈਕਟ ਕਰਿਓ।
ਹਾਂਜੀ। ਹਾਂਜੀ ਵੀਰੇ।
ਵੈਸੇ ਇੱਕ ਸਾਡੇ ਵਰਕ ਪਲੇਸ ਜਾਂ ਟਰਾਂਸਪੋਰਟ ਤੇ ਕੁੜੀ ਛੱਡ ਕੇ ਜਾ ਰਹੀ ਹੈ ਪੰਜਾਬ ਨੂੰ, ਤੇ ਮੇਬੀ ਉਹਨਾਂ ਦੀ ਜਗ੍ਹਾ ਤੁਹਾਨੂੰ ਜੌਬ ਮਿਲ ਸਕਦੀ ਹੈ, ਤੇ ਤੁਸੀਂ ਮੇਰਾ ਨੰਬਰ ਲੈ ਲਓ।
ਓਕੇ ਵੀਰੇ, ਧੰਨਵਾਦ ਵੀਰੇ।
Thank you ਜੀ, ਓਕੇ ਬਾਏ।
ਪੰਜਾਬ ਵਿੱਚ ਤਾਂ ਇਹ ਚਰਚਾ ਕਿ ਇੱਥੇ ਕੋਈ ਛੇਤੀ ਬਾਂਹ ਨਹੀਂ ਫੜਦਾ। ਮੈਨੂੰ ਕੀ ਇਹ ਜਾਣਦਾ ਸੀ, ਇਹਨੇ ਫਿਰ ਵੀ ਮੇਰੀ ਹੈਲਪ ਲਈ ਸੋਚਿਆ।
ਆ ਗਏ ਵੀਰੇ?
ਹਾਂਜੀ ਰਾਜੇ।
ਹੋਰ ਭਾਬੀ ਜੀ, ਦਿਨ ਕਿਵੇਂ ਰਿਹਾ?
ਠੀਕ ਸੀ ਰਾਜੇ।
ਭਾਬੀ ਜੀ, ਕੌਫੀ ਬਣਾਵਾਂ?
ਹਾਂਜੀ, ਬਣਾ ਲਓ ਤੇ ਨਾਲ ਨਾ ਥੋੜੇ ਜਿਹੇ ਸਨੈਕਸ ਵੀ ਕਰ ਲਓ।
ਹਾਂਜੀ, ਠੀਕ ਆ।
ਮੈਂ ਤਾਂ ਐਵੇਂ ਤੁਹਾਨੂੰ ਕਹਿੰਦੀ ਰਹੀ ਵੀ ਕਿਤੇ ਨੂੰ ਘਰੇ ਨਾ ਲੈ ਆਇਓ, ਇਹਨੇ ਤਾਂ ਮੌਜ ਲਾ ਰੱਖੀ ਆ। ਜੇ ਕਿਤੇ ਚਲੀ ਗਈ ਨਾ, ਬਾਹਲਾ ਔਖਾ ਹੋ ਜਾਣਾ ਮੈਨੂੰ।
ਜਾਣਾ ਕਿੱਥੇ ਐ, ਆਪਾਂ ਘਰ ਹੀ ਰੱਖਾਂਗੇ, ਨਾਲੇ ਘਰ ਦਾ ਸਾਰਾ ਕੰਮ ਸਾਂਭੀ ਬੈਠੀ ਐ।
ਹੋਰ ਆਪਾਂ ਤਾਂ ਥੱਕੇ ਹਾਰੇ ਆਉਂਦੇ ਸੀ, ਮਸਾਂ ਕੰਮ ਨਿਬੜਦਾ ਸੀ।
ਪਰ ਤੈਨੂੰ ਇੱਕ ਗੱਲ ਕਹਾਂ, ਜਦੋਂ ਕਿਚਨ 'ਚ ਕੰਮ ਕਰਦੀ ਹੈ ਨਾ, ਥੋੜਾ ਬਹੁਤਾ ਨਾਲ ਕਰਾ ਦਿਆ ਕਰ, ਉਹਨੂੰ ਬੁਰਾ ਨਹੀਂ ਲੱਗੂਗਾ।
ਯਾਰ, ਕਿਚਨ ਦਾ ਕੰਮ ਤਾਂ ਮੈਂ ਕਰਾ ਹੀ ਦਿਆ ਕਰੂੰਗੀ। ਕੱਪੜੇ ਉਹ ਧੋ ਲੈਂਦੀ ਆ, ਸਾਫ਼ ਸਫਾਈ ਉਹ ਮੇਰੇ ਤੋਂ ਵਧੀਆ ਕਰਦੀ ਆ, ਇਹੋ ਜਿਹੀ ਤਾਂ ਮੇਰੇ ਤੋਂ ਵੀ ਨਹੀਂ ਸੀ ਹੁੰਦੀ। ਤੁਸੀਂ ਇੱਕ ਕੰਮ ਕਰੋ, ਤੁਸੀਂ ਨਾ ਇਹਨੂੰ ਹਲੇ ਕੰਮ ਨਾ ਦਵਾਇਓ ਮਹੀਨਾ ਕੁ।
ਪਰ ਕਿਤੇ ਚਲੀ ਨਾ ਜਾਵੇ, ਹੁਣ ਇਹਦੇ ਘਰਦਿਆਂ ਦਾ ਹਰ ਦੂਜੇ ਦਿਨ ਫੋਨ ਆਉਂਦਾ ਮੈਨੂੰ ਕਿ ਜੌਬ ਦਾ ਕੀ ਬਣਿਆ।
ਫਿਰ ਮੇਰੇ ਕੋਲ ਇੱਕ ਸਕੀਮ ਆ।
ਕੀ?
ਆਪਾਂ ਨੇ ਇਹਨੂੰ ਐਂ ਕਹਿ ਦਿੰਦੇ ਆ ਵੀ ਜਿੰਨੇ ਘੰਟੇ ਤੈਨੂੰ ਅਲਾਊਡ ਆ ਨਾ, ਤੂੰ ਉਹ ਤੋਂ ਘੱਟ ਹੀ ਕੰਮ ਕਰਿਆ ਕਰ ਭਾਈ, ਆਪਣੀ ਪੜ੍ਹਾਈ ਵੱਲ ਧਿਆਨ ਦੇ।
ਹਾਂ ਹਾਂ, ਆਹ ਗੱਲ ਵੀ ਤੇਰੀ ਸਹੀ ਹੈ, ਦਿਮਾਗ ਤੇਰਾ ਬਹੁਤ ਚੱਲਦਾ ਕੁਲਦੀਪ ਕੁਰੇ। ਲੈ ਵੀ ਕੁਲਦੀਪ ਕੁਰੇ, ਆ ਗਈ ਗਰਮਾ ਗਰਮ ਚਾਹ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਠੀਕ ਹੋ ਜੋਤ ਪੁੱਤ?
ਹਾਂਜੀ, ਮੈਂ ਠੀਕ ਆ, ਤੁਸੀਂ ਸੁਣਾਓ ਕਿਵੇਂ ਹੋ?
ਸਾਰੇ ਠੀਕ ਨੇ ਪੁੱਤ। ਕੀ ਕਰਦੀ ਸੀ?
ਮੈਂ ਕੁਝ ਨਹੀਂ, ਬਸ ਵੀਰੇ ਭਾਬੀ ਹੁਣੀ ਆਏ ਸੀ ਜੌਬ ਤੋਂ, ਉਹਨਾਂ ਲਈ ਚਾਹ ਬਣਾ ਕੇ ਹਟੀ ਸੀ।
ਸਾਰਾ ਦਿਨ ਇੱਥੇ ਤਾਂ ਨਹੀਂ ਕੰਮ ਲੱਗੇ ਰਹਿਣਾ, ਤੇਰਾ ਵਿਹਲੀ ਦਾ ਕਿਵੇਂ ਸਰੂ? ਆਪਣੇ ਲਈ ਕੰਮ ਲੱਭੋ।
ਹਾਂਜੀ ਮੰਮੀ ਜੀ, ਤੁਹਾਡੀ ਆਵਾਜ਼ ਨਹੀਂ ਆ ਰਹੀ, ਮੈਂ ਬਾਹਰ ਜਾ ਕੇ ਕਰਦੀ ਹਾਂ। ਮੰਮੀ, ਵੀਰੇ ਨੇ ਭਾਵੇਂ ਸੁਣ ਲਿਆ ਹੋਵੇ, ਇਹ ਗੱਲ ਮੇਰੇ ਨਾਲ ਫੇਰ ਕਰ ਲੈਂਦੇ।
ਪੁੱਤ ਫੇਰ ਕਾ ਡੇਢ ਮਹੀਨਾ ਹੋ ਗਿਆ, ਲੋਕਾਂ ਦੇ ਜਵਾਕ ਤਾਂ ਪੰਦਰਾਂ ਦਿਨ ਬਾਅਦ ਕੰਮ ਲੱਭ ਲੈਂਦੇ ਨੇ।
ਮੰਮੀ, ਮੈਨੂੰ ਵੀ ਟੈਨਸ਼ਨ ਆ, ਮੈਂ ਵੀਰੇ ਨੂੰ ਦਸ ਵਾਰ ਤਾਂ ਕਹਿ ਤਾ, ਮੈਨੂੰ ਤਾਂ ਐਂ ਲੱਗਦਾ ਆਪਣੇ ਘਰ ਦੇ ਕੰਮ ਦੇ ਲਾਲਚ ਵਿੱਚ ਇਹ ਮੈਨੂੰ ਕੋਈ ਕੰਮ ਨਹੀਂ ਦਵਾਉਂਦੇ।
ਮੈਨੂੰ ਵੀ ਇਹੀ ਸ਼ੱਕ ਆ ਪੁੱਤ, ਤੇ ਡੈਡੀ ਨਾਲ ਗੱਲ ਕੀਤੀ ਤੀ, ਉਹ ਕਹਿੰਦੇ ਮੁੰਡਾ ਤਾਂ ਇਹੋ ਜਿਹਾ ਲੱਗਦਾ ਨਹੀਂ।
ਇੱਕ ਮੁੰਡਾ ਆਇਆ ਸੀ ਡਿਲੀਵਰੀ ਕਰਨ, ਆਪਣੇ ਨਾਲ ਦੇ ਪਿੰਡ ਤੋਂ ਹੀ ਆ, ਉਹ ਮੈਨੂੰ ਕਹਿੰਦਾ ਸੀ ਉਹਨਾਂ ਦੇ ਕੰਮ ਤੋਂ ਕੋਈ ਕੁੜੀ ਪੰਜਾਬ ਗਈ ਆ, ਉਹ ਕਹਿੰਦੇ ਉਹਦੀ ਜਗ੍ਹਾ ਤੇ ਜੌਬ ਮਿਲ ਸਕਦੀ ਆ।
ਉਹਨੂੰ ਪੁੱਛ ਪੁੱਤ, ਤੇਰੇ ਖਰਚੇ ਦਾ ਨਿਕਲਣ।
ਓਕੇ ਮੰਮੀ ਯਾਰ, ਮੈਂ ਦੇਖਦੀ ਆ, ਪਹਿਲਾਂ ਮੈਂ ਵੀਰੇ ਨਾਲ ਗੱਲ ਕਰਦੀ ਆ, ਫਿਰ ਉਸ ਮੁੰਡੇ ਨਾਲ ਗੱਲ ਕਰੂੰਗੀ।
ਉੱਠ ਖੜ ਕੁਲਦੀਪ, ਟਾਈਮ ਬਹੁਤ ਹੋ ਗਿਆ ਯਾਰ। ਜੋਤ ਨਾਲ ਮਾੜਾ ਮੋਟਾ ਰੋਟੀ ਪਾਣੀ ਤਾਂ ਦੇਖ ਲੈਂਦੀ ਕੁਝ।
ਉੱਠਦੀ ਆ, ਦੋ ਮਿੰਟ ਹੋਰ ਬਸ।
ਆ ਜਾ ਆ ਜਾ ਯਾਰ।
ਗੁੱਡ ਮਾਰਨਿੰਗ ਵੀਰੇ।
Good morning Jot. Thank you ਰਾਜੇ। ਜੋਤ, ਤੇਰੀ ਚਾਹ?
ਵੀਰੇ, ਮੇਰਾ ਦਿਲ ਨਹੀਂ ਕਰਦਾ। ਵੀਰੇ, ਘਰ ਦੇ ਵੀ ਫਿਕਰ ਕਰੀ ਜਾਂਦੇ ਨੇ, ਮੈਨੂੰ ਹੁਣ ਜੌਬ ਹੀ ਲੱਭ ਦਿਓ।
ਰਾਜੇ, ਮੈਂ ਕਾਫੀ ਜਗ੍ਹਾ ਪਤਾ ਕੀਤਾ ਹੈਗਾ, ਪਰ ਸਟੂਡੈਂਟ ਵੀਜ਼ੇ ਤੇ ਨਾ ਇੰਨਾ ਸੌਖਾ ਨਹੀਂ ਹੁੰਦਾ ਕੰਮ ਮਿਲਣਾ, ਪਰ ਫਿਰ ਵੀ ਮੈਂ ਕਰ ਰਿਹਾ ਕੋਸ਼ਿਸ਼।
ਵੀਰੇ, ਪਿੰਡ ਤੋਂ ਮੇਰੇ ਨਾਲ ਦੋ ਕੁੜੀਆਂ ਆਈਆਂ ਮੈਲਬਨ, ਉਹਨਾਂ ਨੂੰ ਤਾਂ ਜੌਬ ਮਿਲ ਗਈ।
ਰਾਜੇ, ਮੈਲਬਨ ਸ਼ਹਿਰ ਵੀ ਵੱਡਾ ਨਾ ਆਪਣੇ ਸ਼ਹਿਰ ਦੇ ਕੰਪੈਰੀਟਿਵਲੀ, ਪਰ ਤੂੰ ਕਿਸੇ ਤਰ੍ਹਾਂ ਦੀ ਫਿਕਰ ਨਾ ਕਰ, ਮੈਂ ਕਰ ਰਿਹਾ ਟਰਾਈ ਆਪਦੇ ਵੱਲੋਂ।
ਹਾਂਜੀ ਵੀਰੇ।
ਤੇਰਾ ਜੀ ਐਂ ਕਰ, ਤੂੰ ਨਾ ਉਹਨੇ ਤੇ ਬ੍ਰੇਕਫਾਸਟ ਦੀ ਤਿਆਰੀ ਕਰ ਲੈ, ਮੈਂ ਜਦ ਤੱਕ ਤੇਰੇ ਵਾਲੀ ਭਾਬੀ ਨੂੰ ਵੀ ਉਠਾਵਾਂ, ਅਸੀਂ ਵੀ ਤਿਆਰ ਹੋਈਏ।
ਹਾਂਜੀ, ਠੀਕ ਆ ਵੀਰੇ।
ਉੱਠ ਕੁਲਦੀਪ, ਆਪਾਂ ਲੇਟ ਹੋ ਜਾਣਾ ਹੈ। ਤੇ ਯਾਰ ਉਹ ਜੋਤ ਕੰਮ ਨੂੰ ਕਾਲ ਕਰੀ ਜਾਂਦੀ ਹੈ, ਉਹਦਾ ਕੀ ਕਰੀਏ?
ਯਾਰ ਕਰਨਾ ਕੀ ਆ, ਉਹਨੂੰ ਕੋਈ ਔਖੀ ਜਿਹੀ ਜੌਬ ਲੱਭ ਕੇ ਦੇ ਦਿਓ, ਆਪੇ ਛੱਡ ਕੇ ਭੱਜ ਜਾਊਗੀ। ਹਾਂ।
ਚਲ ਇਹ ਵੀ ਠੀਕ ਹੈ, ਚਲ ਜਲਦੀ ਕਰ ਹੁਣ, ਆ ਜਾ।
ਆ ਗਈ ਬਸ।
ਜੋਤ ਘਰ ਦਾ ਸਾਰਾ ਕੰਮ ਨਿਬੇੜ ਲੈਂਦੀ ਹੈ, ਆਪਣੇ ਤੋਂ ਟਾਈਮ ਸਿਰ ਤਿਆਰ ਵੀ ਨਹੀਂ ਹੋਇਆ ਜਾਂਦਾ।
ਕਿੰਨੀ ਅੱਜ ਕਿੰਨੀ ਸੀ? ਚਾਲੀ ਡਿਗਰੀ। ਤੇ ਨਾ ਇੱਕ ਯਾਰ ਗੱਲ ਕਰਨੀ ਸੀ, ਇੱਕ ਮਿੰਟ। ਹੈਲੋ,
ਹਾਂਜੀ ਵੀਰੇ, ਮੈਂ ਰਾਏਪੁਰ ਵਾਲੀ ਕੁੜੀ ਬੋਲ ਰਹੀ ਹਾਂ।
ਹੋਰ ਦੱਸੋ ਠੀਕ ਹੋ?
ਹਾਂਜੀ ਵੀਰੇ, ਮੈਂ ਠੀਕ ਹਾਂ।
ਵੈਸੇ ਤੁਹਾਡਾ ਪੂਰਾ ਨਾਮ ਕੀ ਆ?
ਮੇਰਾ ਨਾਮ ਮਨਜੋਤ ਕੌਰ ਸਿੱਧੂ ਆ।
ਉਹ ਸਿੱਧੂ, ਤੁਸੀਂ ਤਾਂ ਸਾਡੇ ਗੋਤੀ ਹੋ।
ਹਾਂਜੀ ਹਾਂਜੀ ਵੀਰੇ।
ਹੋਰ ਦੱਸੋ ਕਿਵੇਂ ਸੀ ਫਿਰ?
ਵੀਰੇ, ਮੈਂ ਉਹ ਜੋਬ ਦਾ ਪਤਾ ਕਰਨਾ ਸੀ।
ਉਹ ਜੌਬ ਦਾ ਆਪਣੇ ਨਾ ਪਿੰਡਾਂ ਕੋਲ ਦੀ ਕੁੜੀ ਆਈ ਸੀ, ਫਿਰ ਮੈਂ ਉਹਨੂੰ ਜੌਬ ਦਵਾਤੀ ਸੀ ਉਹ।
ਉਹ ਹੁਣ ਫਿਰ ਕੋਈ ਹੋਰ ਹੱਲ ਨਹੀਂ ਹੋ ਸਕਦਾ?
ਹੱਲ ਹਾਂਜੀ, ਆ ਸਾਡੀ ਕੰਪਨੀ ਜਾ ਟਰਾਂਸਪੋਰਟ ਦਾ ਓਨਰ ਮੇਰੇ ਨਾਲ ਹੀ ਆ ਤੇ ਆਪਣਾ ਯਾਰ ਮਿੱਤਰ ਹੀ ਆ, ਤੇ ਮੈਂ ਇਹਨਾਂ ਨੂੰ ਕਹਿ ਕੇ ਤੁਹਾਨੂੰ ਕਿਸੇ ਡਿਸਪੈਚਰ ਜਾਂ ਕੋਈ ਆਫਿਸ ਵਰਕ ਦੀ ਜੌਬ ਦਵਾ ਦਿੰਦਾ। ਵੈਸੇ ਤੁਹਾਡੇ ਰਿਸ਼ਤੇਦਾਰਾਂ ਨੇ ਤੁਹਾਨੂੰ ਦੱਸਿਆ ਨਹੀਂ ਤੁਹਾਡੇ ਘਰਾਂ ਕੋਲ ਹੀ ਇੱਕ ਜੌਬ ਦੀ ਐਡ ਲੱਗੀ ਸੀ?
ਵੀਰੇ, ਮੈਨੂੰ ਨਹੀਂ ਲੱਗਦਾ ਇਹਨਾਂ ਨੇ ਮੈਨੂੰ ਜੋਬ ਦਿਵਾਉਣੀ ਆ। ਆਪ ਤਾਂ ਇਹ ਸਾਰਾ ਦਿਨ ਵਿਹਲੇ ਰਹਿੰਦੇ ਨੇ, ਮੈਂ ਘਰ ਦਾ ਸਾਰਾ ਕੰਮ ਕਰਦੀ ਹਾਂ।
ਹਾਂਜੀ, ਤੁਹਾਡੇ ਨਾਲ ਨਹੀਂ, ਬਹੁਤੀਆਂ ਕੁੜੀਆਂ ਨਾਲ ਇਦਾਂ ਹੀ ਹੁੰਦਾ। ਬਾਕੀ ਜੇ ਤੁਸੀਂ ਜੌਬ ਕਰਨੀ ਹੈ ਤੁਹਾਨੂੰ ਸ਼ਿਫਟ ਕਰਨਾ ਪੈਣਾ।
ਹਾਂਜੀ ਵੀਰੇ, ਮੈਨੂੰ ਲੱਗਦਾ ਮੇਰਾ ਇਕੱਲੀ ਰਹਿਣਾ ਤਾਂ ਮੁਸ਼ਕਿਲ ਆ।
ਨਹੀਂ ਨਹੀਂ, ਇਕੱਲੇ ਨਹੀਂ, ਦੋ ਕੁੜੀਆਂ ਆਪਣੇ ਪਿੰਡਾਂ ਵੱਲ ਦੀਆਂ, ਤੁਸੀਂ ਉਹਨਾਂ ਨਾਲ ਸ਼ੇਅਰ ਕਰ ਲਿਓ, ਨਾਲੇ ਉਹਨਾਂ ਨੂੰ ਸੌਖਾ ਹੋ ਜੂ ਥੋੜ੍ਹਾ ਜਿਹਾ।
ਵੀਰੇ, ਤੁਸੀਂ ਐਵੇਂ ਕਰੋ, ਤੁਸੀਂ ਮੈਨੂੰ ਆਪਣਾ ਪੰਜਾਬ ਦਾ ਪੂਰਾ ਐਡਰੈਸ ਭੇਜ ਦਿਓ, ਮੈਂ ਆਪਣੇ ਘਰੇ ਇੱਕ ਵਾਰੀ ਦੱਸ ਦੇਵਾਂਗੀ।
ਹਾਂਜੀ, ਐਡਰੈਸ ਮੈਂ ਭੇਜ ਦਿੰਦਾ ਤੁਹਾਨੂੰ।
ਓਕੇ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਲੱਕਾਂ ਨਾਲ ਸਾਹ ਟੁੱਟ ਜਾਵੇ। ਆਹ, ਪੈਰ ਪੂਰ ਧੋ ਲਈਏ ਜਾ ਕੇ। ਆਹ ਆ ਬਾਬਿਆ ਤੂੰ ਵੱਜਦਾ। ਮੇਰੇ ਸ਼ੇਰ ਦਾ ਫੋਨ ਆ ਗਿਆ। ਹੈਲੋ,
ਪਾਪਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਆ ਸ਼ੇਰਾ?
ਹਾਂਜੀ ਪਾਪਾ, ਮੈਂ ਠੀਕ ਹਾਂ। ਪਾਪਾ, ਉਹ ਆਪਣੇ ਗੁਆਂਢ ਪਿੰਡ ਅਸਗਰੀਪੁਰ ਤੋਂ ਮੁੰਡਾ ਆ, ਉਹ ਮੈਨੂੰ ਇੱਕ ਜੋਬ ਦਵਾ ਦੂਗਾ। ਤੁਸੀਂ ਉਹਦੇ ਘਰ ਇੱਕ ਵਾਰੀ ਜਾਇਓ, ਦੇਖ ਲਿਓ ਕਿ ਉਹ ਸਹੀ ਕਹਿ ਰਿਹਾ।
ਹਾਂ ਪੁੱਤ, ਮੈਂ ਜਾ ਤਾਂ ਆਉਣਾ, ਕਿਤੇ ਹਰਮਨ ਨਾ ਗੁੱਸੇ ਹੋ ਜਾਵੇ।
ਪਾਪਾ, ਮੈਂ ਨਹੀਂ ਰਹਿਣਾ ਇੱਥੇ, ਇਹਨਾਂ ਨੇ ਮੈਨੂੰ ਨੌਕਰਾਣੀ ਬਣਾ ਰੱਖਿਆ। ਮੈਂ ਨਹੀਂ ਇੱਥੇ ਰਹਿਣਾ, ਮੇਰੇ ਕੋਲ ਨਹੀਂ ਰਹਿ ਹੁੰਦਾ।
ਤੂੰ ਫਿਰ ਪੁੱਤ ਮੈਨੂੰ ਮੁੰਡੇ ਦੇ ਪਰਿਵਾਰ ਚੋਂ ਦੱਸ ਕਿਹੜੇ ਲਾਣੇ ਚੋਂ, ਮੈਂ ਜਾਇਆ ਨਾ।
ਹਾਂਜੀ, ਮੈਂ ਤੁਹਾਨੂੰ ਭੇਜ ਦਊਂਗੀ। ਓਕੇ ਪਾਪਾ, ਸਤਿ ਸ਼੍ਰੀ ਅਕਾਲ।
ਯਾਰ ਇੱਕ ਤਾਂ ਨਾ ਅੱਜ ਕੱਲ੍ਹ ਪਾਰਕਿੰਗ ਦਾ ਔਖਾ ਪਿਆ ਸ਼ਾਪਿੰਗ ਸੈਂਟਰਾਂ 'ਚ, ਜਿੱਥੇ ਆ ਸਮਾਨ
ਉਹਨੂੰ ਪੁੱਛੋ ਮੈਡਮ ਨੂੰ।
ਆ ਜਾ ਜੋ ਤੂੰ ਸਮਾਨ।
ਵੀਰੇ, ਮੈਂ ਘਰ ਸ਼ਿਫਟ ਕਰਨਾ ਸਟੂਡੈਂਟ ਕੁੜੀਆਂ ਨੇ ਉਹਨਾਂ ਨਾਲ, ਤੇ ਉਹਨਾਂ ਨੇ ਮੇਰੇ ਲਈ ਜੌਬ ਵੀ ਲੱਭੀ ਆ, ਤੇ ਮੇਰੇ ਨਾਲ ਦੇ ਪਿੰਡ ਤੋਂ ਪਰਮ ਵੀਰਾ ਮੈਨੂੰ ਲੈਣ ਆ ਰਿਹਾ।
ਲੈ ਜੋਤ, ਆਹ ਤਾਂ ਮਾੜੀ ਗੱਲ ਹੈ ਰਾਜੇ ਤੇਰੀ, ਸਾਡਾ ਜੀ ਕਿਵੇਂ ਲੱਗੂਗਾ?
ਵੀਰੇ, ਮੈਂ ਵੀਕਐਂਡ ਤੇ ਗੇੜਾ ਮਾਰ ਜਾ ਕਰੂੰ।
ਐ ਕਿਵੇਂ ਜਾਣ ਦੇ ਦਾਂਗੇ ਤੈਨੂੰ ਦੱਸ ਹੈ? ਜੌਬ ਤੈਨੂੰ ਅਸੀਂ ਆਪੇ ਲੱਭ ਦਾਂਗੇ ਇੱਥੇ ਨੇੜੇ, ਨਾਲੇ ਮਾਮਾ ਜੀ ਸਾਡੇ ਨਾਲ ਗੁੱਸੇ ਨਹੀਂ ਹੋ ਜਾਣਗੇ?
ਹੋਰ ਕੀ।
ਮੈਂ ਘਰੋਂ ਪੁੱਛ ਲਿਆ ਤੇ ਮੈਂ ਭੂਆ ਜੀ ਨੂੰ ਵੀ ਦੱਸ ਦਿੱਤਾ।
ਚੱਲ ਭਾਈ ਮਰਜ਼ੀ ਆ ਫਿਰ ਤੇਰੀ, ਜੌਬ ਤਾਂ ਅਸੀਂ ਤੈਨੂੰ ਲੱਭ ਹੀ ਦੇਣੀ ਸੀ, ਤੂੰ ਬਾਹਲੀ ਕਾਹਲੀ ਕਰ ਗਈ।
ਮੈਨੂੰ ਲੱਗਦਾ ਪਰਮਵੀਰ ਆ ਗਿਆ।
ਹੁਣ ਤੁਸੀਂ ਕਿੱਧਰ?
ਸਤਿ ਸ਼੍ਰੀ ਅਕਾਲ ਵੀਰੇ।
Let's go.
ਜੋਤ, ਜੋਤ ਜੀ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇ, ਮੈਂ ਹੋ ਜਿਹਾ ਸੀ ਨਹੀਂ ਤੇ ਮੈਨੂੰ ਇਹ ਵੀ ਨਹੀਂ ਪਤਾ ਲੱਗਿਆ ਮੈਂ ਕਦ ਇੰਨਾ ਸੁਆਰਥੀ ਹੋ ਗਿਆ। ਸੋ ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇ ਮੇਰੀ ਭੈਣੇ।
ਹਰ ਹਰਮਨ, ਹਰਮਨ ਪਲੀਜ਼, ਹਰਮਨ, ਹਰਮਨ ਕੀ ਹੋਇਆ?
ਅਸੀਂ ਜੋਤ ਨਾਲ ਚੰਗਾ ਨਹੀਂ ਕੀਤਾ। ਮੈਂ ਮੈਂ ਇੱਕ ਭਰਾ ਹੋਣ ਦਾ ਫਰਜ਼ ਵੀ ਨਹੀਂ ਨਿਭਾ ਸਕਿਆ ਤੇ ਸਭ ਕੁਝ ਤੇਰੀ ਸੈਲਫਿਸ਼ਨੈਸ ਕਰਕੇ ਹੋਇਆ। ਤੂੰ ਨਾ ਤੂੰ ਮੈਨੂੰ ਜਮਾਂ ਆਪਦੇ ਵਰਗਾ ਬਣਾ ਲਿਆ।
ਪਰ ਮੈਂ ਤਾਂ ਜੀ
ਹਜੇ ਵੀ ਕੋਈ ਐਕਸਕਿਊਜ਼ ਬਚਿਆ ਤੇਰੇ ਕੋਲ ਦੇਣ ਲਈ? ਨਾ ਕੀ ਹੋ ਜਾਣਾ ਸੀ ਜੇ ਦੋ ਚਾਰ ਮਹੀਨੇ ਉਹਨੂੰ ਘਰੇ ਰੱਖ ਕੇ ਉਹਦੀ ਮਦਦ ਕਰ ਦਿੰਦੇ। ਕੁਲਦੀਪ, ਤੇਰੇ ਕਰਕੇ ਨਾ ਅੱਜ ਮੈਂ ਆਪਦੀਆਂ ਨਜ਼ਰਾਂ ਚੋਂ ਵੀ ਗਿਰ ਗਿਆ।
ਵੀਰੇ, ਮੇਰਾ ਪਾਸਪੋਰਟ ਤੇ ਸਟੂਡੈਂਟ ਆਈਡੀ ਅੰਦਰ ਹੈਗੀ, ਮੈਂ ਇੱਕ ਮਿੰਟ 'ਚ ਲੈ ਕੇ ਆਈ।
ਮੈਨੂੰ ਮਾਫ ਕਰ ਦਿਓ ਹਰਮਨ ਪਲੀਜ਼, ਅੱਜ ਮੈਨੂੰ ਮੇਰੀ ਆਤਮਾ ਵੀ ਲਾਹਨਤਾਂ ਪਾ ਰਹੀ ਆ। ਜੋਤ, ਜੋਤ ਤੂੰ ਵੀ ਪਲੀਜ਼ ਮੈਨੂੰ ਮਾਫ ਕਰ ਦੇ, ਮੈਂ ਬਹੁਤ ਸ਼ਰਮਿੰਦਾ ਆ।
ਕੋਈ ਗੱਲ ਨਹੀਂ ਭਾਬੀ ਜੀ, ਮੇਰੇ ਲਈ ਇੰਨਾ ਹੀ ਬਹੁਤ ਆ ਕਿ ਤੁਸੀਂ ਮੈਨੂੰ ਇੱਥੇ ਆਈ ਨੂੰ ਸਾਂਭਿਆ। ਨਾਲੇ ਜਿਨ੍ਹਾਂ ਦਾ ਇਹਨਾਂ ਬਗਾਨੇ ਮੁਲਕਾਂ ਵਿੱਚ ਕੋਈ ਭੈਣ ਭਾਈ ਹੁੰਦਾ ਹੈ, ਉਹਨਾਂ ਨੂੰ ਆਸ ਉਮੀਦ ਤਾਂ ਹੁੰਦੀ ਹੋਈ ਹੈ ਨਾ ਕਿ ਉਹ ਉਹਨਾਂ ਨੂੰ ਸਾਂਭਣਗੇ। ਪਰ ਕੋਈ ਗੱਲ ਨਹੀਂ ਭਾਬੀ ਜੀ, ਮੈਨੂੰ ਇੰਨੀ ਬਹੁਤ ਖੁਸ਼ੀ ਹੈ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਪਰ ਵੀਰੇ, ਤੁਸੀਂ ਭਾਬੀ ਨੂੰ ਕੁਝ ਨਹੀਂ ਕਹਿਣਾ ਹੁਣ, ਤੇ ਨਾਲੇ ਤੁਸੀਂ ਦੋਨਾਂ ਨੇ ਮੈਨੂੰ ਮਿਲਣ ਜ਼ਰੂਰ ਆਇਆ ਕਰਨਾ ਆ।
ਬੈਠ ਕੇ ਕਿਵੇਂ ਸਰੂ? ਓਹੋ, ਬ੍ਰੇਕ ਪੈ ਜਾਂਦਾ ਗੋਲਡੀ।
ਚੱਲ ਕੋਈ ਨਾ, ਕੋਈ ਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਪਾਰਸਲ ਆ ਜੀ ਤੁਹਾਡਾ, ਹਰਮਨ ਦੇ ਨਾਂ ਤੋਂ ਨਾ। ਹੂੰ। ਨਹੀਂ, ਮੇਰੇ ਹਾਸੀ ਨਿਕਲੀ ਜਾਂਦੀ। ਨਾ ਨਾ, ਮੈਂ ਮੇਰਾ ਕੰਮ ਹੀ ਹੈ ਨਾ। ਚਲੋ ਕੋਈ ਨਹੀਂ, ਦੁਬਾਰੇ।
ਤੇ ਕਹਿ ਦਿੰਦੇ ਸਾਡਾ ਸਮਾਨ ਪਿਆ।
ਇੱਕ ਮਿੰਟ, ਕੀ ਡਾਇਲੋਗ ਮੇਰਾ ਉਹਨੇ ਪਤਾ?
ਮਾਂਜੋ ਭਾਂਡੇ ਹੁਣ ਜਾ ਕੇ ਆਪਣੀ ਵੋਟੀ ਨਾਲ, ਮਾਂਜੋ ਹੁਣ ਜਨਾਨੀ ਨਾਲ, ਉਹ ਤੋਂ
ਆਹ ਮੈਚਿੰਗ ਚੱਪਲਾਂ ਕਰਕੇ ਦੇ ਨੋਹਾਂ ਨਾਲ ਦੀਆਂ।
ਜਿਹੜੀ ਸਿਰ ਤੇ ਚਾੜੀ ਹੋਈ ਆ ਨਾ ਬਹੁਤੀ, ਭਾਂਡੇ ਮੰਜੋਂਦੇ ਮੇਰੇ ਤੋਂ।
ਨਹੀਂ ਨਹੀਂ, ਚਲੋ ਚੱਪਲਾਂ ਕੋਈ ਨਾ, ਚੱਪਲਾਂ ਕੀ ਆਏ।
ਚਿੱਟੀ।
ਹਾਂ ਪੁੱਤ, ਇਹ-
ਕੋਈ ਨਾ, ਕੋਈ ਨਾ,
ਅੱਗੇ ਭੁੱਲ ਗਈ ਮੈਂ।
ਚਲੋ ਪੁੱਤ, ਇਹ ਤਾਂ ਠੀਕ ਆ ਜਦੋਂ ਨਾਲ ਰਹਿੰਦੇ।
ਹੈਲੋ।
ਸੰਦੀਪ, ਕੀ ਹਾਲ ਹੈ ਪੁੱਤਰਾ?
ਨਹੀਂ, ਹਰਮਨ ਆ।
ਹਰਮਨ, ਚੱਲ ਵਧੀਆ ਹੈ ਬੇਟਾ। ਹਰਮਨ ਨਾਲ ਤੇਰੀ ਪਹਿਲਾਂ ਵੀ ਗੱਲ ਹੋਈ ਸੀ ਨਾ?
ਹਰਮਨ ਨਾਲ ਤੇਰੀ ਨਹੀਂ, ਮੇਰੀ।
ਹਰਮਨ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਸੀ।
ਹਰਮਨ, ਤੇਰੇ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਸੀ।
ਅੱਛਾ।
ਆਹ ਦੇਖੋ ਕੀ ਲਿਖਿਆ।
ਬਾਈ ਇੱਕ ਮਿੰਟ ਹੋਰ। ਰਿਸਪੌਂਸ ਸਹੀ ਸੀਗਾ।
ਨਾਲੇ ਜਿਨ੍ਹਾਂ ਦਾ ਬਗਾਨੇ ਮੁਲਕਾਂ ਵਿੱਚ ਕੋਈ ਨਹੀਂ ਹੁੰਦਾ।
ਉਰੇ ਆ, ਇਧਰ ਨਰਵਸ ਹੋਈ ਜਾ ਰਹੀ ਆ।
ਮੈਂ ਤੁਹਾਨੂੰ ਲੇਟ ਕਰੀ ਜਾਂਦੀ ਹਾਂ।
ਮੈਨੂੰ ਸਾਂਭਿਆ। ਨਾਲੇ ਵੀਰੇ, ਤੁਸੀਂ ਮਿਲਣ ਮੈਨੂੰ ਜ਼ਰੂਰ ਆਉਣਾ।
ਤੁਸੀਂ ਨਾ ਬੇਸਿਕਲੀ ਐਂ ਕਰਿਓ, ਤੁਸੀਂ ਜਦੋਂ ਇੱਕਦਮ ਮੁੜਦੇ ਆ ਨਾ, ਰੀਤ ਉਧਰਲੇ ਪਾਸੇ ਆ, ਮੈਂ ਇੱਧਰਲੇ ਪਾਸੇ ਆ, ਠੀਕ ਆ ਨਾ? ਤੁਸੀਂ ਇੱਧਰੋਂ ਮੁੜਦੇ ਰੀਤ ਵਾਲੇ ਪਾਸੇ ਏਦਾਂ
ਇੰਨੀ ਕੁੱਤ ਕਣੀ ਕਰਾ ਕੇ ਆਏ ਜਾਂਦਾ ਬੰਦੇ ਨੂੰ ਕਹਿੰਦੇ ਮੈਂ ਮੈਂ ਤੁਸੀਂ ਵੀ ਡਰੈਸ ਪਾ ਲਓ, ਤੋਂ ਕਰਾ ਦਿੰਦੇ।
ਐ ਮੁੜੇ ਨਾ ਤੁਸੀਂ ਇੱਕਦਮ ਇੱਥੋਂ ਮੁੜ ਕੇ ਤੁਸੀਂ ਇੱਕਦਮ ਮੇਰੇ ਤੁਸੀਂ।